ਇੱਥੇ ਤਾਂ ਜਿਹੜੇ ਬੰਦੇ ਨੂੰ ਆ ਕੇ 150 ਬੰਦਾ ਮੱਥਾ ਟੇਕਦੇ, ਇੱਕ ਦੋ ਲੀਡਰ ਆ ਜਾਣ, ਭਾਈ ਉਹੀ ਗੁਰੂ ਬਣ ਜਾਂਦਾ, ਉਹੀ ਰੱਬ ਬਣ ਜਾਂਦਾ। ਜਿਹੜੀ ਜਗ੍ਹਾ ਤੇ ਕੋਈ ਲੀਡਰ ਨੱਕ ਰਗੜ ਜੇ, ਆਪਾਂ ਸਾਰੇ ਵੀ ਪਤਾ ਨਹੀਂ ਕਿੰਨਾ ਕੁ ਕੁਛ ਇੱਥੋਂ ਮਿਲਦਾ ਹੋਊਗਾ। ਇਹ ਲੀਡਰ ਤਾਂ ਪੈਰੀਂ ਪੈਂਦੇ ਨੇ, ਇਹਨਾਂ ਨੇ ਤਾਂ ਵੋਟਾਂ ਚੁੱਕਣੀਆਂ ਹੁੰਦੀਆਂ ਨੇ। ਜਦੋਂ ਸਮਾਂ ਬਣਦਾ, ਇਹ ਪੈਰੀਂ ਪੈ ਕੇ ਪੈਰ ਹੀ ਖਿੱਚ ਲੈਂਦੇ ਆ। ਤੁਸੀਂ ਵੇਖਿਆ, ਅੱਜ ਦੇ ਸਮੇਂ ਦੇ ਵਿੱਚ ਬਹੁਤੇ ਦੇਹਧਾਰੀ ਕੋਈ ਜੇਲ੍ਹਾਂ 'ਚ ਨੇ, ਕੋਈ ਫਰਿੱਜਾਂ 'ਚ ਲੱਗੇ ਹੋਏ ਐ ਤੇ ਕੋਈ ਚਲਾਣਾ ਕਰ ਗਏ ਦੁਨੀਆ ਤੋਂ। ਹੁਣ ਸਿੱਖ ਕਹਿੰਦੇ ਕੀ ਕਰੀਏ? ਹੁਣ ਸਿੱਖ ਆਪਸ ਦੇ ਵਿੱਚ ਹੀ ਸਿੰਗ ਫਸਾਈ ਬੈਠੇ ਐ। ਮਹਾਰਾਜਾ ਰਣਜੀਤ ਸਿੰਘ ਵੇਲੇ ਚੀਨ ਤੱਕ, ਤਿੱਬਤ ਤੱਕ, ਜੰਮੂ ਕਸ਼ਮੀਰ ਤੱਕ ਐਡਾ ਰਾਜ ਸਾਂਭ ਗਏ ਤੇ ਅੱਜ ਸਾਡੇ ਤੋਂ ਦਸਤਾਰਾਂ ਨਹੀਂ ਸਾਂਭੀਆਂ ਜਾਂਦੀਆਂ, ਚੁੰਨੀਆਂ ਨਹੀਂ ਸਾਂਭੀਆਂ ਜਾਂਦੀਆਂ, ਸਾਡੇ ਤੋਂ ਕੇਸ ਨਹੀਂ ਆਪਣੇ ਸਾਂਭੇ ਜਾਂਦੇ। ਐਡਾ ਪੰਜਾਬ ਸਾਂਭ ਗਏ, ਐਡਾ ਰਾਜ ਸਾਂਭ ਗਏ, ਸਾਡੇ ਤੋਂ ਆਪਣੀ ਪੀੜ੍ਹੀ ਨਹੀਂ ਸੰਭਾਲੀ ਜਾ ਰਹੀ। ਖਿਆਲ ਕਰਕੇ ਵੇਖੀਏ, ਅੱਜ ਅਸੀਂ ਆਪਣਾ ਆਪਾ ਨਹੀਂ ਸੰਭਾਲ ਰਹੇ, ਆਪਣੇ ਆਪ ਨੂੰ। ਗੁਰੂ ਸਾਹਿਬ ਅੰਦਰ ਤੋਂ ਸ਼ੁਰੂ ਕਰਦੇ ਐ, ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਅਸੀਂ ਬਾਹਰ ਲੱਭਦੇ ਫਿਰਦੇ, ਅਸੀਂ ਆਪਸ ਵਿੱਚ ਲੜਦੇ ਫਿਰਦੇ। ਇੱਕ ਪ੍ਰਚਾਰਕ ਕੁਛ ਕਹਿ ਜਾਂਦਾ, ਦੂਜਾ ਕੁਛ ਕਹਿ ਜਾਂਦਾ। ਕਹਿੰਦੇ ਸਹਿਮਤੀ ਹੋਣੀ ਚਾਹੀਦੀ। ਅਸੀਂ ਕਹਿੰਦੇ ਸਾਲ ਬਿਠਾ ਲਓ ਜਥੇਬੰਦੀਆਂ, ਤਾਂ ਵੀ ਸਹਿਮਤੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਸਾਨੂੰ ਗੁਰੂ ਦਾ ਡਰ ਨਹੀਂ। ਇੱਕ ਜਗ੍ਹਾ ਕਹਿ ਰਹੇ ਸੀ, ਪਤਾ ਨਹੀਂ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਵੱਲੋਂ ਪੌਣਾ ਘੰਟਾ ਮਹਾਰਾਜ ਦਾ ਸਰੂਪ ਲਿਆ ਕੇ ਅਖੰਡ ਪਾਠ ਸਾਹਿਬ ਆਰੰਭ ਨਹੀਂ ਕੀਤਾ, ਗ੍ਰੰਥੀ ਬੈਠਾ ਰਿਹਾ, ਆਰੰਭ ਨਹੀਂ ਕੀਤਾ। ਮਹਾਰਾਜ ਦਾ ਸਰੂਪ ਲੈ ਆਂਦਾ ਸੱਚਖੰਡ ਸੁਖਾਸਣ ਅਸਥਾਨ ਤੋਂ, ਪੀੜ੍ਹਾ ਸਾਹਿਬ ਤੇ ਵੀ ਸਜਾ ਦਿੱਤਾ, ਅਰਦਾਸ ਨਹੀਂ ਕਰ ਰਹੇ। ਕਿਉਂ? ਕਹਿੰਦੇ ਅਜੇ ਪੇਮੈਂਟ ਨਹੀਂ ਆਈ, ਪੈਸਾ ਨਹੀਂ ਆਇਆ ਅਜੇ। ਜਦੋਂ ਪੇਮੈਂਟ ਆਊ, ਪੈਸਾ ਆਊਗਾ ਨਾ, ਫਿਰ ਪਾਠ ਸ਼ੁਰੂ ਹੋਊਗਾ। ਪਾਠ ਦੇ ਨਾਲੋਂ ਪੈਸਾ ਉੱਤੇ ਹੈ। ਹੁਣ ਪੁੱਛਣ ਵਾਲਾ ਹੋਵੇ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੁੰਦੇ, ਗੁਰੂ ਨਾਨਕ ਸਾਹਿਬ ਬੈਠੇ ਹੁੰਦੇ, ਕਿ ਕਿਸੇ ਦੀ ਹਿੰਮਤ ਪੈਂਦੀ ਕਿ ਪਹਿਲਾਂ ਭੇਟਾ ਆਵੇਗੀ, ਅਸੀਂ ਫੇਰ ਮਹਾਰਾਜ ਫੇਰ ਦੀਵਾਨ ਲਾਵਾਂਗੇ, ਫੇਰ ਆਸਾ ਦੀ ਵਾਰ ਦਾ ਕੀਰਤਨ ਕਰਾਂਗੇ? ਹਿੰਮਤ ਪੈਂਦੀ ਕਿਸੇ ਦੀ?
ਅਸੀਂ ਉਸ ਰੂਪ ਦੇ ਵਿੱਚ ਗੁਰੂ ਨੂੰ ਜਾਣਿਆ ਹੀ ਨਹੀਂ ਹੈ। ਅਸੀਂ ਤਾਂ ਆਉਂਦੇ ਹਾਂ ਕਿ ਕਹਿ ਦਿੰਦੇ ਹਾਂ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਸਮਰੱਥ, ਤੇ ਉਦੋਂ ਬਾਅਦ ਸਾਰਾ ਕੁਝ ਹੀ ਭੁੱਲ ਜਾਈਦਾ। ਉਦੋਂ ਬਾਅਦ ਕਹੀਦਾ ਮੈਂ ਹੀ ਸਮਰੱਥ ਹਾਂ, ਮੈਂ ਹੀ ਗਿਆਨ ਦਾ ਸਾਗਰ ਹਾਂ, ਮੈਨੂੰ ਹੀ ਸਾਰਾ ਕੁਝ ਪਤਾ। ਫਿਰ ਭੁੱਲ ਜਾਈਦਾ ਗੁਰੂ ਨੂੰ। ਆਉਂਦਿਆਂ ਆਉਂਦਿਆਂ ਕਹਿਣੀਆਂ ਨੇ ਚਾਰ ਗੱਲਾਂ, ਬਾਅਦ ਦੇ ਵਿੱਚ ਨਹੀਂ ਚੇਤਾ ਆਉਂਦਾ ਕਿ ਸਤਿਗੁਰੂ ਸਮਰੱਥ ਹੈ। ਇਹੋ ਹੀ ਹਾਲ ਸਾਡਾ ਸੰਗਤ ਦਾ। ਜੇ ਗੁਰੂ ਸਮਰੱਥ ਹੈ ਤੇ ਕਦੇ ਭਾਈ ਮਾਤਾ ਰਾਣੀਆਂ ਵੱਲ ਨਾ ਭੱਜੀਏ। ਨਾਂ ਕਿੱਡਾ ਲਵਾਂਗੇ, ਮਾਤਾ ਤੇ ਰਾਣੀ। ਹੁਣ ਕਿਹੜੀ ਮਾਂ ਆਪਣੇ ਬੱਚੇ ਨੂੰ ਦੁੱਖ ਦਿੰਦੀ ਹੈ?